ਪ੍ਰੀਤ ਨੇ ਤਾਂ ਆਪਣੀ ਸੱਸ ਨੂੰ ਉਂਝ ਹੀ ਕਿਹਾ ਸੀ ਕਿ ਮੰਮੀ, ਮੇਰੇ ਸੂਟ ਸਵਾ ਦੇ, ਪਰ ਉਸ ਦੀ ਮੰਮੀ ਨੇ ਸਮਾਈ ਬਚਾਉਣ ਦੀ ਮਾਰੀ ਨੇ ਪ੍ਰੀਤ ਨੂੰ ਕਹਿ ਦਿੱਤਾ ਕਿ ਤੇਰੇ ਸੂਟ ਮੈਂ ਅਮਨ ਤੋਂ ਸਿਲਾ ਦਿੰਦੀ ਹਾਂ, ਤੇ ਅਮਨ ਨੇ ਸੁਣ ਲਿਆ ਕਿ ਮੈਥੋਂ ਸੂਟ ਸਿਲਾਉਣ ਦੀਆਂ ਗੱਲਾਂ ਕਰ ਰਹੇ ਆ। ਤਾਂ ਅਮਨ ਜਲਦੀ ਜਲਦੀ ਮਾਸੀ ਨੂੰ ਕਮਰੇ 'ਚ ਆਉਂਦੀ ਦੇਖ ਕੇ ਕਿਤਾਬਾਂ ਲੈ ਕੇ ਬੈਠ ਜਾਂਦੀ ਹੈ ਤੇ ਕਹਿੰਦੀ ਹੈ, ਮੈਂ ਕਿੱਥੋਂ ਸੂਟ ਸੀਦਾਂ? ਜਦੋਂ ਉਸ ਦੀ ਮਾਸੀ ਕਹਿੰਦੀ ਹੈ ਕਿ ਤੂੰ ਸੂਟ ਸੀ ਦੇ, ਤਾਂ ਉਹ ਬਹੁਤ ਅੱਗੋਂ ਗੱਲਾਂ ਕਰਦੀ ਹੈ ਕਿ ਮੈਂ ਪੜ੍ਹਨਾ ਵਾ, ਮੇਰੇ ਪੇਪਰ ਨੇੜੇ ਆ ਰਹੇ ਆ। ਤਾਂ ਉਸ ਦੀ ਮਾਸੀ ਕਹਿੰਦੀ ਹੈ, ਤੂੰ ਕੋਈ ਨਹੀਂ ਪੜ੍ਹ ਵੀ ਲਈਂ ਤੇ ਤੂੰ ਸੂਟ ਸੀ ਦੇ, ਬਾਹਰ ਸਮਾਈ ਜੋ ਦੇਣੀ ਆ। ਤਾਂ ਫਿਰ ਜੋ ਗੁੱਭ ਗੁਆੜ ਸੀ ਅਮਨ ਆਪਣਾ ਕੱਢ ਦਿੰਦੀ ਹੈ, ਤਾਂ ਉਸ ਨੂੰ ਕਹਿੰਦੀ ਹੈ ਕਿ ਤੁਸੀਂ ਮੈਨੂੰ ਇੱਕ ਸੂਟ ਤੱਕ ਨਹੀਂ ਬਣਾ ਕੇ ਦੇ ਸਕੇ। ਤਾਂ ਉਸਨੇ ਕਿਹਾ, ਅਸੀਂ ਕਿਹੜਾ ਬਣਾ ਕੇ ਦਿੱਤਾ ਹੈ ਪ੍ਰੀਤ ਨੂੰ? ਪ੍ਰੀਤ ਪੇਕਿਆਂ ਤੋਂ ਬਣਾ ਕੇ ਲੈ ਕੇ ਆਈ ਹੈ ਤੇ ਉਹ ਤੇਰੇ ਬਰੋਬਰ ਦੇ ਸੂਟ ਥੋੜ੍ਹਾ ਬਣਾ ਕੇ ਲੈ ਕੇ ਆਉਂਦੀ। ਅਸੀਂ ਤੈਨੂੰ ਵਿਆਹ ਦੇ ਵਿੱਚ ਵੀ ਨਾਲ ਬਣਾ ਕੇ ਦਿੱਤੇ ਆ ਸੂਟ, ਤੈਨੂੰ ਅੱਗੇ ਰੱਖਿਆ, ਪਰ ਤੂੰ ਸਾਡੇ ਸਿਰ 'ਚ ਸੁਆਹ ਪਾ ਦਿੱਤੀ। ਤਾਂ ਅਮਨ ਕੇ ਅੱਗੋਂ ਇਹ ਗੱਲਾਂ ਸੁਣ ਕੇ ਕਹਿ ਰਹੀ ਕਿ ਮੈਂ ਚੱਲੀ ਹਾਂ ਇੱਥੋਂ, ਮੇਰੇ ਤੋਂ ਤੁਹਾਡੀ ਹੋਰ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ। ਤੇ ਪ੍ਰੀਤ ਵੀ ਉਸ ਨੂੰ ਪੁੱਛਦੀ ਹੈ ਕੀ ਹੋਇਆ, ਤਾਂ ਉਹ ਕਹਿੰਦੀ ਆਪਣੀ ਸੱਸ ਨੂੰ ਪੁੱਛ ਲਓ। ਤਾਂ ਪ੍ਰੀਤ ਨੂੰ ਉਸ ਦੀ ਮਾਮੀ ਕਹਿ ਦਿੰਦੀ ਹੈ ਕਿ ਉਹ ਕਹਿੰਦੀ ਮੈਂ ਆਪਣੇ ਪਿੰਡ ਜਾਣਾ ਹੈ ਤੇ ਮੈਂ ਉਸ ਨੂੰ ਕਿਹਾ ਵੀ ਸੂਟ ਸੀ ਦੇ, ਉਹ ਕਹਿੰਦੀ ਮੈਂ ਸੂਟ ਨਹੀਂ ਸੀਨੇ, ਮੈਂ ਆਪਣੇ ਪਿੰਡ ਜਾਣਾ। ਤਾਂ ਪ੍ਰੀਤ ਉਹਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਮੰਮੀ, ਉਸਦਾ ਜੀਅ ਕਰਦਾ ਹੋਏਗਾ ਜਾਣ ਨੂੰ। ਤਾਂ ਉਹ ਕਹਿੰਦੀ ਵਿੱਕੀ ਨੂੰ ਫੋਨ ਲਾ ਕੇ ਦੇ, ਤੇ ਵਿੱਕੀ ਨੂੰ ਉਹ ਸਾਰੀ ਗੱਲ ਦੱਸਦੀ ਹੈ ਕਿ ਅਮਨ ਮੇਰੇ ਨਾਲ ਗੁੱਸੇ ਹੋ ਗਈ ਤੇ ਕਹਿੰਦੀ ਮੈਂ ਪਿੰਡ ਜਾਣਾ ਏ ਤੇ ਜਾ ਤੂੰ ਆ ਕੇ ਛੱਡ ਆ। ਉਹ ਕਹਿੰਦਾ ਮੈਨੂੰ ਪਨੀਰੀ ਨਹੀਂ ਮਿਲਦੀ, ਉੱਤੋਂ ਤੁਸੀਂ ਟੈਨਸ਼ਨਾਂ ਪਾ ਦਿੰਦੇ ਹੋ। ਤੇ ਫਿਰ ਉਸ ਪ੍ਰੀਤ ਸਮਝਾਉਂਦੀ ਹੈ ਕਿ ਅਮਨ ਨਾਲ ਮੈਂ ਗੱਲ ਕਰਦੀ ਹਾਂ। ਤਾਂ ਉਸਦੀ ਮੰਮੀ ਕਹਿੰਦੀ ਹੈ ਕੋਈ ਗੱਲ ਨਹੀਂ, ਤੂੰ ਰਹਿਣ ਦੇ, ਮੈਂ ਆਪੇ ਜਾ ਕੇ ਉਸ ਨੂੰ ਦੇਖਦੀ ਹਾਂ। ਤੇ ਅਮਨ ਆਪਣੇ ਕੱਪੜੇ ਪਾ ਕੇ ਜਦੋਂ ਜਾਣ ਲੱਗਦੀ ਹੈ ਤਾਂ ਉਸਦੀ ਮਾਸੀ ਉਸ ਨੂੰ ਰੋਕਦੀ ਹੈ ਤੇ ਕਹਿੰਦੀ ਹੈ, ਵੱਡੀਏ ਕਾਲੀਏ ਰੁਕ ਜਾ, ਕਿੱਧਰ ਚੱਲੀ ਹੈ? ਵਿੱਕੀ ਨੂੰ ਆ ਲੈਣ ਦੇ, ਤੇਰਾ ਮੱਥਾ ਡੰਮ ਆਊਗਾ। ਤਾਂ ਉਹ ਕਹਿੰਦੀ ਹੈ ਕਿ ਮੈਨੂੰ ਤੁਹਾਡੇ ਅਹਿਸਾਨ ਦੀ ਹੋਰ ਲੋੜ ਨਹੀਂ, ਫਿਰ ਤੁਸੀਂ ਸੁਣਾ ਦੇਣਾ ਹੈ ਕਿ ਅਸੀਂ ਤੈਨੂੰ ਗੱਡੀ 'ਚ ਤੇਲ ਪਾ ਕੇ ਤੈਨੂੰ ਲੈ ਗਏ। ਤੇ ਸਾਰੇ ਅਮਨ ਕਹਿੰਦੀ ਮੈਂ ਤੁਹਾਡੇ ਪਰਦੇ ਖੋਲ੍ਹ ਦੇਵਾਂਗੀ ਜੇ ਤੁਸੀਂ ਮੈਨੂੰ ਵੱਧ ਘੱਟ ਬੋਲੇ, ਮੈਂ ਤੁਹਾਡੀਆਂ ਹੋਰ ਗੱਲਾਂ ਨਹੀਂ ਸੁਣਨੀਆਂ ਵਾ। ਜੋ ਤੁਸੀਂ ਗੱਡੀ ਉੱਥੇ ਪੈਂਚਰ ਕੀਤੀ ਸੀ, ਸਾਰੀਆਂ ਗੱਲਾਂ ਮੈਂ ਸਾਰੇ ਸੱਚ ਤੁਹਾਡੇ ਦੱਸ ਦੇਵਾਂਗੀ। ਤਾਂ ਦੂਜੇ ਪਾਸੇ ਜੀਤਾ ਦੇਖਦੀ ਰਹੀ ਹੈ ਤੇ ਖੁਸ਼ ਵੀ ਹੋ ਰਹੀ ਹੈ ਕਿ ਘਰ ਦੀ ਪ੍ਰਧਾਨ ਬਣਾਈ ਸੀ ਤੇ ਹੁਣ ਪ੍ਰਧਾਨ ਨੂੰ ਘਰੋਂ ਇਹਨਾਂ ਨੇ ਕੱਢ ਦਿੱਤਾ, ਜੋ ਆਪਣਿਆਂ ਦੇ ਨਹੀਂ ਬਣੀ ਕੋਈ ਨੇ ਤੇ ਕਿੱਥੋਂ ਬਣਨਗੇ। ਤਾਂ ਅਮਨ ਦੀ ਮਾਸੀ ਉਸ ਨੂੰ ਬਾਹਰ ਤੱਕ ਰੋਕਣ ਤੱਕ ਵੀ ਜਾਂਦੀ ਹੈ ਕਿ ਤੂੰ ਰੁਕ ਜਾ, ਤੈਨੂੰ ਵਿੱਕੀ ਛੱਡ ਆਏਗਾ, ਪਰ ਉਹ ਇੱਕ ਗੱਲ ਨਹੀਂ ਸੁਣਦੀ। ਉਹ ਕਹਿੰਦੀ ਹੈ ਕਿ ਮੈਂ ਨਹੀਂ, ਮੈਂ ਆਪੇ ਤੁਰ ਕੇ ਚਲੀ ਜਾਵਾਂਗੀ, ਮੈਂ ਤੁਹਾਡੇ ਹੋਰ ਅਹਿਸਾਨ ਨਹੀਂ ਲੈਣੇ। ਤਾਂ ਫਿਰ ਵੀ ਜੀਤਾ ਕੰਧ ਉੱਪਰ ਦੀ ਉਸ ਨੂੰ ਦੇਖਦੀ ਰਹਿੰਦੀ ਹੈ ਤੇ ਉਸ ਦੀ ਮਾਸੀ ਨੂੰ ਵੀ ਦੇਖਦੀ ਹੈ ਕਿ ਉਹ ਉੱਪਰ ਦੀ ਕਿਵੇਂ ਆਵਾਜ਼ਾਂ ਮਾਰ ਰਹੀ ਹੈ। ਤਾਂ ਜਦੋਂ ਉਹ ਦੀ ਮਾਸੀ ਅੰਦਰ ਚਲੀ ਜਾਂਦੀ ਹੈ ਤਾਂ ਜੀਤਾ ਉਸ ਨੂੰ ਕਹਿੰਦੀ ਹੈ, ਅਮਨ ਰੁਕ ਜਾ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਤਾਂ ਫਿਰ ਉਹ ਪੁੱਛਦੀ ਹੈ ਕਿ ਕੀ ਗੱਲ ਹੋਈ ਹੈ, ਤੇ ਤਾਂ ਅਮਨ ਉਸ ਨੂੰ ਦੱਸਦੀ ਹੈ, ਤੁਹਾਨੂੰ ਪਤਾ ਹੀ ਹੈ ਇਹਨਾਂ ਦਾ ਇਹ ਕਿਹੋ ਜਿਹੀ ਹੈ। ਤਾਂ ਅਮਨ ਦੀਆਂ ਗੱਲਾਂ ਸੁਣ ਕੇ ਜੀਤਾ ਵੀ ਖੁਸ਼ ਹੁੰਦੀ ਹੈ ਤੇ ਉਹ ਕਹਿੰਦੀ ਹੈ, ਵੱਡੀ ਪ੍ਰਧਾਨ ਬਣੀ ਫਿਰਦੀ ਸੀ ਉਦੋਂ ਤਾਂ ਮੂਹਰੇ ਮੂਹਰੇ।
ਵੀ ਜਦੋਂ ਇਹ ਆਪਣਿਆਂ ਦੇ ਨਹੀਂ ਬਣੇ ਤਾਂ ਤੇਰੇ ਕਿੱਥੋਂ ਬਣਨਗੇ। ਤਾਂ ਜੀਤਾ ਇਹਨਾਂ ਗੱਲਾਂ ਤੋਂ ਵੀ ਖੁਸ਼ ਹੈ ਕਿ ਸਾਰੇ ਪੁਆੜੇ ਦੀ ਜੜ੍ਹ ਹੀ ਇਹ ਸੀ ਕਿ ਵਿਆਹ ਦੇ ਵਿੱਚ ਇਸ ਨੇ ਕਿੰਨਾ ਫਰਕ ਪਵਾਇਆ ਸੀ। ਜੋ ਫਰਕ ਇਹਨਾਂ ਦੇ ਘਰ ਵਿੱਚ ਪਿਆ ਏ, ਉਹ ਅਮਨ ਦੇ ਕਰਕੇ ਹੀ ਪਿਆ ਸੀ। ਤਾਂ ਅਮਨ ਚਲੀ ਜਾਂਦੀ ਹੈ ਤੇ ਜਦੋਂ ਵਿੱਕੀ ਨੂੰ ਪਤਾ ਚੱਲਦਾ ਏ ਤੇ ਵਿੱਕੀ ਘਰ ਆਉਂਦਾ ਏ, ਤਾਂ ਉਸਦੀ ਮੰਮੀ ਕਹਿੰਦੀ ਹੈ ਕਿ ਉਹ ਤਾਂ ਚਲੀ ਗਈ। ਤੇ ਤਾਂ ਵਿੱਕੀ ਕਹਿੰਦਾ ਹੈ ਕਿ ਤੂੰ ਉਸ ਨੂੰ ਰੋਕਣਾ ਸੀ, ਰੋਕਿਆ ਕਿਉਂ ਨਹੀਂ? ਤਾਂ ਉਸ ਦੀ ਮੰਮੀ ਕਹਿੰਦੀ ਹੈ ਕਿ ਮੈਂ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਸ ਨੇ ਮੇਰੀ ਗੱਲ ਨਹੀਂ ਮੰਨੀ, ਤਾਂ ਇਸ ਕਰਕੇ ਹੀ ਉਹ ਚਲੀ ਗਈ। ਤਾਂ ਵਿੱਕੀ ਕਹਿੰਦਾ ਹੈ ਕਿ ਤੂੰ ਮੰਮੀ ਹੁਣ ਜੇ ਉਹ ਆਪਣੀ ਮੰਮੀ ਨੂੰ ਜਾ ਕੇ ਦੱਸੂਗੀ ਤਾਂ ਗੱਲ ਵੱਧ ਜਾਏਗੀ, ਮੈਂ ਉਸ ਨੂੰ ਘਰ ਵਾਪਸ ਲੈ ਕੇ ਆਉਣਾ ਹੈ। ਤਾਂ ਉਸਦੀ ਮੰਮੀ ਕਹਿੰਦੀ ਹੈ ਜਾ ਜਾ ਵੜਾ। ਪਰ ਉਸ ਨੇ ਪਹਿਲਾਂ ਬਹੁਤ ਜ਼ੋਰ ਲਾਇਆ ਵੀ ਉਹ ਟਕੇ ਟਕੇ ਦੀਆਂ ਸੁਣਾਉਂਦੀ ਹੈ ਤੇ ਮੂਹਰੋਂ ਜਵਾਬ ਦਿੰਦੀ ਹੈ ਕਿ ਮੈਂ ਤੁਹਾਡੇ ਪਰਦੇ ਖੋਲ੍ਹ ਦੇਵਾਂਗੀ ਸਾਰੇ। ਪਰ ਵਿੱਕੀ ਡਰਦਾ ਹੋਇਆ ਫਿਰ ਵੀ ਕਹਿੰਦਾ ਹੈ ਕਿ ਕੋਈ ਗੱਲ ਨਹੀਂ, ਮੈਂ ਅਮਨ ਨੂੰ ਆਪ ਸਮਝਾ ਕੇ ਪਿਆਰ ਨਾਲ ਲੈ ਕੇ ਆਉਣਾ ਹੈ। ਤਾਂ ਉਹ ਅਮਨ ਦੇ ਪਿੱਛੇ ਗੱਡੀ ਲਾ ਲੈਂਦਾ ਹੈ। ਤਾਂ ਅਮਨ ਉਸ ਦੀ ਇੱਕ ਗੱਲ ਵੀ ਨਹੀਂ ਸੁਣਦੀ। ਬਹੁਤ ਵਿੱਕੀ ਉਸ ਨੂੰ ਪਿਆਰ ਨਾਲ ਸਮਝਾਉਂਦਾ ਹੈ ਤੇ ਪਰ ਅਮਨ ਉਸ ਨੂੰ ਕੋਈ ਗੱਲ ਨਹੀਂ ਸੁਣਦੀ ਤੇ ਉਸ ਨੂੰ ਧਾੜ ਧਾੜ ਜਵਾਬ ਦੇਣ ਲੱਗ ਜਾਂਦੀ ਹੈ ਕਿ ਤੁਸੀਂ ਮੇਰੇ ਨਾਲ ਚੰਗੀ ਨਹੀਂ ਕੀਤੀ, ਤੁਸੀਂ ਚਲੇ ਜਾਓ, ਮੈਂ ਆਪੇ ਚਲੀ ਜਾਵਾਂਗੀ। ਮੁੜ ਕੇ ਬਾਅਦ ਵਿੱਚ ਤੁਸੀਂ ਆਪਣਾ ਤੇਲ ਵੀ ਸੁਣਾ ਦੇਣਾ ਹੈ ਗੱਡੀ 'ਚ ਪਾ ਕੇ, ਅਸੀਂ ਤੈਨੂੰ ਛੱਡ ਕੇ ਆਏ, ਮੇਰੇ ਤੋਂ ਹੋਰ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ।